ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ Chhajjalwaddi। ਬਹੁਤ ਸਾਰੇ ਕਿਸਾਨ ਭਰਾ ਪਿਛਲੇ ਦਸ ਦਿਨ ਤੋਂ ਫੋਨ ਕਰ ਰਹੇ ਆ ਵੀ ਵੀਰ ਜੀ, ਮੱਕੀ ਦੇ ਵਿੱਚ ਛਲੀਆਂ ਦੇ ਵਿੱਚ ਬਹੁਤ ਜ਼ਿਆਦਾ ਸੁੰਡੀ ਆ ਗਈ ਹੈ, ਇਹਨਾਂ ਦਾ ਕੀ ਹੱਲ ਕਰੀਏ, ਇਹਨੂੰ ਮਾਰਨ ਲਈ ਸਪਰੇਅ ਕਿੱਦਾਂ ਕਰੀਏ। ਆਉਣ ਵਾਲੇ ਤਿੰਨ ਚਾਰ ਮਿੰਟ ਦੇ ਵਿੱਚ ਆਪਾਂ ਗੱਲਬਾਤ ਕਰਦੇ ਹਾਂ। ਅਸੀਂ ਦੇਖ ਰਹੇ ਸੀ ਫੋਲ ਫੋਲ ਕੇ ਜਿਸ ਤਰ੍ਹਾਂ ਜਿੱਥੇ ਕਿ ਮੈਂ ਖਲੋਤਾ ਹਾਂ, ਕੈਮਰਾਮੈਨ ਸਾਹਿਬ ਆਇਓ, ਆ ਤਾਂ ਬਾਹਰ ਹੀ ਸੁੰਡੀ ਤੁਰੀ ਫਿਰਦੀ ਹੈ ਤੇ ਆਪਣਾ ਕੰਮ ਕੀ ਕਰ ਰਹੀ ਹੈ ਵੀ ਆ ਸਾਰੇ ਵਾਲ ਜਿਹੜੇ ਆ ਨਾ, ਇਹ ਕੱਟ ਕੇ ਸੁੱਟ ਦੇਣ ਲੱਗੀ ਆ, ਪਰ ਫਿਰ ਇਹ ਵਿੱਚ ਵੀ ਚੱਲ ਜੇਗੀ। ਦੇਖ ਰਹੀ ਕੈਮਰਾਮੈਨ ਸਾਹਿਬ?
ਹਾਂਜੀ।
ਬਿਲਕੁਲ, ਆ ਵੇਖੋ, ਕਈ ਵੱਡੇ ਸੁੰਡ ਵੀ ਹੈਗੇ। ਅਸੀਂ ਵੀਡੀਓ ਬਣਾਈ ਆ, ਵੀਡੀਓ ਦੇ ਵਿੱਚ ਤੁਹਾਨੂੰ ਵਿਖਾ ਦਿਆਂਗੇ। ਜਿਸ ਤਰ੍ਹਾਂ ਬਹੁਤ ਜ਼ਿਆਦੀਆਂ ਇਹਨੂੰ ਫੜ ਲੈਨੇ ਆਪਾਂ ਐਸੇ ਛੱਲੀ ਨੂੰ, ਉੱਤੇ ਹੀ ਆ ਲਵ, ਆਹ ਵੇਖੋ, ਬਿਲਕੁਲ ਛਲੀ ਦੇ ਉੱਪਰ ਹੀ। ਵੇਖ ਗਈ ਜੀ?
ਹਾਂਜੀ।
ਵੇਖ ਗਈ? ਉਹ ਡਿੱਗ ਵੀ ਪਈ ਇੱਕ ਥੱਲੇ, ਦੋ ਤਿੰਨ ਸੀ, ਹੈ ਨਾ?
ਹਾਂਜੀ।
ਵੇਖ ਗਈ?
ਹਾਂਜੀ।
ਮਤਲਬ ਬਹੁਤ ਜ਼ਿਆਦੀ ਕਿਸਾਨ ਭਰਾਓ ਇਸ ਵੇਲੇ ਮੱਕੀ ਦੇ ਵਿੱਚ ਸੁੰਡੀ ਆਈ ਹੈ। ਪਰ ਕਈ ਵਾਰ ਕਿਸਾਨ ਭਰਾ ਇੱਕ ਮਿੱਥ ਬਣਾ ਕੇ ਬਹਿ ਜਾਂਦੇ ਆ ਵੀ ਨਹੀਂ, ਇਹ ਬੰਨੇ ਬੰਨੇ ਇੱਕ ਦੋ ਸਿਆੜਾਂ 'ਚ ਹੀ ਆ। ਆਜੋ ਆਪਾਂ ਥੋੜਾ ਖੇਤ ਦੇ ਅੰਦਰ ਜਾ ਕੇ ਦੇਖਦੇ ਆਂ। ਟਾਈਮ ਕਿਸਾਨ ਭਰਾਓ ਇਸ ਵੇਲੇ ਹੈਗਾ ਜੇ ਬਾਰਾਂ ਚਾਲੀ, ਯਾਨੀ ਕਿ ਪੌਣੇ ਇੱਕ ਦਿਨ ਦੀ ਦੁਪਹਿਰ। ਇਸ ਵੇਲੇ ਸੁੰਡੀ ਸਾਰੀ ਵਿੱਚ ਚਲ ਜਾਂਦੀ ਹੈ, ਬਾਹਰ ਨਹੀਂ ਦਿਖਦੀ, ਛਲੀਆਂ ਦੇ ਵਿੱਚ ਵੜ ਜਾਂਦੀ ਹੈ। ਵਿੱਚ ਆਪਾਂ ਆਉਣ ਦਾ ਮਕਸਦ ਇਹ ਆ ਵੀ ਵਿੱਚ ਵੀ ਆ ਕੇ ਤੁਹਾਨੂੰ ਵਿਖਾ ਲਈਏ ਵੀ ਐਸ ਛੱਲੀ ਦੇ ਵੀ ਵਾਲ ਕੱਟੇ ਆ, ਯਾਨੀ ਕਿ ਇਹਦੇ ਵਿੱਚ ਵੀ ਕਿਤੇ ਨਾ ਕਿਤੇ ਆ ਉੱਪਰ ਹੀ ਆ ਗਿਆ ਜੀ ਮਲ ਮੂਤਰ ਬਹੁਤ ਜ਼ਿਆਦਾ। ਆ ਵੇਖੋ, ਲਾ ਵੇਖ ਰਿਹਾ?
ਹਾਂਜੀ।
ਹੈ ਆ ਵਾਹਿਗੁਰੂ, ਸੁੰਡੀ ਦਾ ਖਾਦਾ ਗੰਦਾ ਮਲ ਮੂਤਰ ਆ ਉੱਪਰ ਹੀ ਆ ਗਿਆ, ਯਾਨੀ ਕਿ ਇਹਦੇ ਵਿੱਚ ਵੀ ਸੁੰਡੀ ਹੋਏਗੀ। ਹੁਣ ਇਹ ਦੁਪਹਿਰ ਦਾ ਕਰਕੇ ਥੋੜਾ ਥੱਲੇ ਚਲ ਗਈ ਆ, ਥੋੜਾ ਅੰਦਰ ਚਲ ਗਈ ਆ, ਲੱਭ ਨਹੀਂ ਰਹੀ। ਇਹ ਅਸੀਂ ਖੇਤ ਦੇ ਵਿੱਚ ਲਗਭਗ ਸੱਤ ਅੱਠ ਫੁੱਟ ਅੰਦਰ ਤਾਂ ਹੀ ਆ। ਹੁਣ ਇਹਦਾ ਕੰਮ ਕੀ ਹੈ ਵੀ ਇਹਨੇ ਵਾਲ ਵੂਲ ਤੇ ਟੁੱਕ ਲਿਆ ਤੇ ਛੱਲੀ ਖਾਣੀ ਸ਼ੁਰੂ ਕਰੂਗੀ ਇਹ ਦਾਣੇ। ਹੋਰ ਅੱਗੇ ਆ ਜਾਂਦੇ ਆ। ਅੱਗੇ ਬਾਰਾਂ ਪੰਦਰਾਂ ਫੁੱਟ ਤੇ ਆੜ ਸੀ, ਲਵ ਆ ਜਾ। ਆਹ ਦੇਖੋ, ਐਸ ਛੱਲੀ ਦੇ ਵਿੱਚ ਵੀ ਛੇਕ ਹੈ, ਯਾਨੀ ਕਿ ਇਹਦੇ ਵਿੱਚ ਵੀ ਸੁੰਡੀ ਹੋ ਸਕਦੀ ਹੈ, ਹੋਵੇ। ਦੁਪਹਿਰ ਹੈ, ਆਵੇ, ਮਤਲਬ ਹੈਗੀ ਆ ਮਲ ਮੂਤਰ ਆ, ਖਾਧਾ ਪੀਤਾ ਅੰਦਰ ਹੀ ਆ, ਕਿਤੇ ਵੜ ਗਈ ਹੋਏਗੀ। ਇਸ ਵੇਲੇ ਨਹੀਂ ਵਿਖ ਰਹੀ। ਕੋਸ਼ਿਸ਼ ਕਰਦੇ ਆ ਜੇ ਲੱਭ ਗਈ ਤੇ ਵੇਖਣ ਦੀ ਕੋਸ਼ਿਸ਼ ਕਰਦੇ ਆ। ਲੱਭ, ਧਿਆਨ ਰੱਖੀ, ਬਰੀਕ ਹੁੰਦੀ ਕਈ ਵਾਰ। ਆ ਜੀ, ਆਵੇ ਆਵੇ ਆਵੇ, ਬਹੁਤ ਮੋਟੀ ਹੈ। ਵੇਖ ਗਈ?
ਹਾਂਜੀ।
ਇਹਨੂੰ ਵਿਖਾ ਚੱਜ ਨਾਲ।
ਥੋੜ੍ਹਾ ਜਿਹਾ ਸਾ ਹਾਂ, ਬਸ ਠੀਕ ਭਾਜੀ।
ਵੇਖ ਗਈ ਪੂਰੀ?
ਮਾੜੀ ਮੂਵਮੈਂਟ ਹੋਈ।
ਲਓ ਲਓ ਲਓ, ਮੂਵਮੈਂਟ ਕਰਾ ਦਿੰਦੇ ਇਹਦੀ।
ਹਾਂ।
ਆ ਲਓ।
ਹਾਂ, ਓਕੇ।
ਇਹੋ ਹੀ ਆ।
ਹਾਂਜੀ।
ਹਾਂ, ਠੀਕ ਆ ਜੀ। ਇਸ ਤੋਂ ਇਲਾਵਾ ਵੀਰਿਓ ਇਹ ਗਾੜੀ ਵੇਖ ਲਓ, ਹੋਰ ਗਾੜੀ ਵਿਖਾ ਦਿੰਦੇ ਆ। ਆ ਜਾ ਨਾ। ਖੇਤ ਦੇ ਵਿੱਚ ਜਿਵੇਂ ਜਿਵੇਂ ਵੜਦੇ ਜਾਂਦੇ ਆ, ਸਾਰੇ ਥਾਈਂ ਮਤਲਬ ਲੱਭ ਰਿਹਾ ਵਾ ਸੁੰਡੀਆਂ ਦਾ ਮਲ ਮੂਤਰ। ਹੋਰ ਅੰਦਰ ਆ ਗਏ ਅਸੀਂ, ਗਿਆਰਾਂ ਬਾਰਾਂ ਫੁੱਟ ਖੇਤ ਦੇ ਅੰਦਰ ਆ ਗਏ ਆ। ਲੱਭਦੀ ਨਹੀਂ ਲੱਭਦੀ ਵੱਖਰੀ, ਪਰ ਸੁੰਡੀ ਤਾਂ ਇਹਦੇ ਵਿੱਚ ਵੀ ਕਿਸਾਨ ਦੋਸਤੋ ਹੈਗੀ ਆ, ਕਿਉਂਕਿ ਮੇਰੇ ਸਾਰੇ ਆ ਮਲ ਮੂਤਰ ਜੇ ਨਾ ਹੱਥ ਲਿਬੜ ਕੇ। ਗਰਮੀ ਹੋ ਗਈ ਆ ਨਾ ਇਸ ਵੇਲੇ ਠਾਂ ਜਾਣ ਦੀ। ਚਲੋ ਖੈਰ ਕੋਈ ਨਹੀਂ। ਮੇਰੇ ਕਹਿਣ ਦਾ ਭਾਵ ਇਹ ਸੀ ਵੀ ਜਿਹੜੀ ਮਿੱਥ ਬਣਾ ਲੈਂਦੇ ਆਪਾਂ ਫਾਲਤੂ ਦੀ ਵੀ ਨਹੀਂ ਨਹੀਂ ਭਾਜੀ ਬੰਨੇ ਬੰਨੇ ਸੁੰਡੀ ਆ, ਵਿੱਚ ਸੁੰਡੀ ਹੈ ਨਹੀਂ ਆ। ਇਹ ਖੇਤ ਦੇ ਪੰਦਰਾਂ ਫੁੱਟ ਤੱਕ ਜਾਂ ਲਵ ਕਿੰਨਾ ਹੋਊਗਾ? ਹੋ ਗਿਆ ਹੋਣਾ ਪੰਦਰਾਂ ਫੁੱਟ ਨਾ?
ਹੋ ਗਿਆ ਭਾਜੀ।
ਪੰਦਰਾਂ ਫੁੱਟ ਦੇ ਨੇੜੇ ਤੇੜੇ ਆ ਗਏ ਆ। ਤੇ ਆਹ ਵੇਖ ਲਓ ਜੀ, ਕਿਤੇ ਵੀ ਆ ਜਾਓ, ਹਰੇਕ ਛੱਲੀ ਨੂੰ ਸੁੰਡੀ ਨੇ ਆ ਇੱਧਰ ਹੀ ਆ ਪਾਸੇ ਹੀ ਆ ਹਰੀ ਸੁੰਡੀ ਆ। ਹਾਂ, ਵੇਖ ਗਈ ਹੈ?
ਹਾਂਜੀ।
ਵੇਖ ਗਈ ਪੂਰੀ?
ਹਾਂਜੀ।
ਮੈਂ ਫੜ ਕੇ ਹੱਥ ਰੱਖਾਂ।
ਨਹੀਂ, ਓਕੇ।
ਆ ਲਓ ਜੀ, ਚਲੋ ਇਦਾਂ ਆ ਜਾਓ। ਲਓ ਜੀ, ਠੀਕ ਹੈ,
ਠੀਕ।
ਚਲੋ ਨਾ ਵੀ ਆਈ ਜਾਊਂਗਾ ਨਾ। ਇਹਦਾ ਮਤਲਬ ਜਾ ਰਹੇ ਸੀ ਵਿੱਚ ਤੇ ਗਰਮੀ ਕਾਰਨ, ਬਹੁਤ ਜ਼ਿਆਦਾ ਹੀਟ ਕਾਰਨ ਫੋਨ ਬੰਦ ਹੋ ਗਿਆ। ਸੋ ਕਿਸਾਨ ਦੋਸਤੋ, ਮੈਂ ਵਿਖਾ ਰਿਹਾ ਸੀ ਤੁਹਾਨੂੰ ਵੀ ਖੇਤ ਦੇ ਅੰਦਰ ਤੱਕ ਵੀ ਸੁੰਡੀ ਹੈਗੀ ਹੈ। ਹੁਣ ਮੰਨ ਲਓ ਇੱਕ ਖੇਤ ਦੇ ਵਿੱਚ ਐਵਰੇਜ ਮੱਕੀ ਦੇ ਤੇਤੀ ਕੁ ਹਜ਼ਾਰ ਬੂਟਾ ਹੁੰਦਾ ਹੈ, ਤੇ ਜੋ ਮੈਂ ਇਸ ਖੇਤ ਦੇ ਹਾਲਾਤ ਵੇਖੇ ਇਹਦੇ ਵਿੱਚ ਸੱਤਰ ਤੋਂ ਅੱਸੀ ਪਰਸੈਂਟ ਬੂਟਿਆਂ ਨੂੰ ਸੁੰਡੀ ਪਈ ਹੈ। ਤੁਸੀਂ ਅੱਧ ਵੀ ਲਾ ਲਓ, ਮੈਂ ਇੱਕ ਕੈਲਕੂਲੇਸ਼ਨ ਕਰਕੇ ਲਿਆਇਆ ਸਾਂ ਵੀ ਤੁਸੀਂ ਸਾਢੇ ਸੋਲਾਂ ਹਜ਼ਾਰ ਬੂਟਿਆਂ ਨੂੰ ਵੀ ਸੁੰਡੀ ਲਾ ਲਓ ਵੀ ਹੈਗੀ ਆ। ਹੁਣ ਜਿਸ ਤਰ੍ਹਾਂ ਹੀ ਦੇਖਿਆ, ਇੱਕ ਬੂਟੇ ਦੇ ਵਿੱਚ ਇੱਕ ਨੂੰ ਵਧੇਰੇ ਸੁੰਡੀਆਂ ਵੀ ਹੈਗੀਆਂ। ਮੈਂ ਸੋਚਦਾ ਵੀ ਇਹ ਇੱਕ ਛੱਲੀ ਦੇ ਵਿੱਚ ਐਵਰੇਜ ਤੇਰਾਂ ਤੋਂ ਚੌਦਾਂ ਲੜੀਆਂ ਹੁੰਦੀਆਂ, ਤੇ ਜੇ ਇੱਕ ਛੱਲੀ ਦੇ ਵਿੱਚ ਇਹਨੇ ਪੰਜਾਹ ਦਾਣੇ ਵੀ ਖਾ ਲਏ, ਵੈਸੇ ਜਿਹਦੇ ਵਿੱਚ ਦੋ ਤੋਂ ਤਿੰਨ ਸੁੰਡੀਆਂ ਉਹ ਤਾਂ ਅੱਸੀ ਅੱਸੀ ਨੱਬੇ ਨੱਬੇ ਦਾਣੇ ਵੀ ਕਈ ਵਾਰ ਘੇਰੇ ਦੀਆਂ ਚੌਦਾਂ ਲੜੀਆਂ ਦੇ ਚਾਰ ਚਾਰ ਪੰਜ ਪੰਜ ਵਾਰ ਜਾਂ ਠਾਹ ਨੂੰ ਅੱਠ ਅੱਠ ਨੌ ਨੌ ਦਾਣੇ ਖਾਧੇ ਹੁੰਦੇ ਕਿੰਨੇ ਕਿੰਨੇ ਗੈਪ ਦੇ, ਉਹ ਪੈਂਤੀ ਤੋਂ ਲੈ ਕੇ ਤੇ ਬਹੱਤਰ ਚੁਹੱਤਰ ਦਾਣਿਆਂ ਤੱਕ ਵੀ ਸੁੰਡੀ ਦੇ ਖਾਧੇ ਮਿਲਦੇ। ਐਵਰੇਜ ਪੰਜਾਹ ਲਾ ਲੈਂਦੇ ਆ, ਸੋਲਾਂ ਹਜ਼ਾਰ ਪੰਜਾਹ ਛੱਲੀਆਂ ਦੇ ਪੰਜਾਹ ਦਾਣੇ ਖਾ ਜੇ ਤੇ ਅੱਠ ਲੱਖ ਤੇ ਪੱਚੀ ਹਜ਼ਾਰ ਦਾਣਾ ਛੱਲੀਆਂ ਦਾ ਖਾਧਾ ਜਾਂਦਾ। ਮੱਕੀ ਦਾ ਟੈਸਟਿੰਗ weight ਹੁੰਦਾ ਹੈ ਤਿੰਨ ਹਜ਼ਾਰ ਤੋਂ ਤੇਤੀ ਸੌ ਦਾਣੇ ਦਾ ਇੱਕ ਕਿਲੋ ਮੱਕੀ ਹੋ ਜਾਂਦੀ ਹੈ ਜਿਹੜੀ ਆਪਾਂ ਕੱਢਣੀ ਹੈ। ਸੀਡ ਦੇ ਦਾਣਿਆਂ ਦੀ ਗਿਣਤੀ ਹੋਰ ਹੁੰਦੀ ਹੈ ਜਿਹੜੀ ਆਪਾਂ ਕੱਢਣੀ ਹੈ। ਇਹ ਐਵਰੇਜ ਬਣਦੀ ਆ ਵੀ ਲਗਭਗ ਢਾਈ ਕੁਇੰਟਲ ਤੋਂ ਲੈ ਕੇ ਤਿੰਨ ਸਵਾ ਤਿੰਨ ਕੁਇੰਟਲ ਤੱਕ ਜੇ ਪੰਜਾਹ ਤੋਂ ਸੱਤਰ ਪੈਸੇ ਵੀ ਸੁੰਡੀ ਤੁਹਾਡੇ ਖੇਤ ਦੇ ਵਿੱਚ ਹੈਗੀ ਹੈ ਤੇ ਤੁਹਾਡਾ ਨੁਕਸਾਨ ਹੈ, ਯਾਨੀ ਕਿ ਪੰਜ ਹਜ਼ਾਰ ਤੋਂ ਲੈ ਕੇ ਛੇ ਸਾਢੇ ਛੇ ਹਜ਼ਾਰ ਰੁਪਏ ਦਾ ਸੁੰਡੀ ਐਸ ਸਟੇਜ ਤੇ ਤੁਹਾਡਾ ਨੁਕਸਾਨ ਕਰ ਜੂਗੀ। ਦਵਾਈ ਪਾਉਣੀ ਹੈ ਅਡਾਮਾ ਦੀ ਬੈਰਾਜ਼ਾਈਡ ਅੱਧਾ ਲੀਟਰ ਜੇ ਪੂਰੀ ਕਿੱਲੇ ਨੂੰ ਸਪਰੇਅ ਕਰਨੀ ਹੈ, ਤੇ ਨਾਲ ਤੁਹਾਨੂੰ ਇੱਕ ਕੰਬੀਨੇਸ਼ਨ ਹੋਰ ਪਰਫੀਨੋ ਸਾਈਪਰ ਦਾ ਵੀ ਅਲੱਗ-ਅਲੱਗ ਘੋਲ ਕਰਕੇ ਦੋਵਾਂ ਨੂੰ ਵਰਤਣਾ ਪਊਗਾ। ਬੰਨੇ ਲਾ ਸਕਦੇ ਜੇ, ਆਡਾਂ ਥਾਣੀ ਸਪਰੇਅ ਕਰਦੇ ਜੇ, ਤੇ ਜੇ ਤੁਹਾਡੀ ਹਿੰਮਤ ਬਣੇ ਸਾਰਾ ਖੇਤ ਕਰਨ ਦੀ ਤੇ ਫਿਰ ਕਿਸਾਨ ਵੀਰਿਓ ਸ਼ਾਮ ਦੇ ਟਾਈਮ ਕਰਿਓ ਜਾਂ ਬਿਲਕੁਲ ਸੱਤ ਵਜੇ ਤੋਂ ਪਹਿਲਾਂ ਜੇ ਚਾਰ ਪੰਜ ਖੇਤ ਨਿਕਲਦੇ ਆ ਤੇ ਧੁੱਪ ਚੜ੍ਹਨ ਤੋਂ ਪਹਿਲਾਂ ਖੇਤ ਦੇ ਵਿੱਚ ਨਮੀ ਹੋਣੀ ਜ਼ਰੂਰੀ ਆ। ਡੈਲੀਗੇਟ ਵੀ ਪਾ ਸਕਦੇ ਜੇ, ਕੋਰਾਜਨ ਵੀ ਪਾ ਸਕਦੇ ਜੇ। ਕੋਰਾਜਨ ਪੂਰੀ ਸੌ ਐਮ ਐਲ ਦੀ ਡੋਜ਼ ਤੇ ਪਾਇਓ, ਡੈਲੀਗੇਟ ਇੱਕ ਸੌ ਵੀਹ ਦੀ ਡੋਜ਼ ਪਾਇਓ। ਉਹ ਪਾ ਕੇ ਵੀ ਮੈਂ ਤੁਹਾਨੂੰ ਪਰਫੀਨੋ ਸਾਈਪਰ ਦਾ ਕੰਬੀਨੇਸ਼ਨ ਸਕਦੇ ਆ। ਤੁਹਾਡੀ ਕੋਈ ਵੀ ਕਿਸਾਨ ਭਰਾਓ ਇਨਕੁਆਇਰੀ ਹੋਵੇ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਸੌ ਅਠਾਸੀ ਤੇ ਮੇਰੇ ਨਾਲ ਸੰਪਰਕ ਕਰ ਲਿਓ। ਮੈਂ ਤੁਹਾਡੇ ਖੇਤੀ ਦੇ ਯੋਗ ਮਸਲਿਆਂ ਦਾ ਹੱਲ ਕਰਨ ਦੀ ਕੋਸ਼ਿਸ਼ ਕਰੂੰਗਾ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।